ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਵਿੱਚ ਜੋਤ ਜਗਾਉਣ ਦਾ ਫਾਇਦਾ ਸੁਣ ਕੇ ਹੈਰਾਨ ਰਹਿ ਜਾਵੋਗੇ। ਸਾਧ ਸੰਗਤ ਜੀ, ਬਹੁਤ ਲੋਕ ਇਸ ਗੱਲ ਬਾਰੇ ਪੁੱਛਦੇ ਹਨ ਕਿ ਸਾਨੂੰ ਘਰਾਂ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਜਾਂ ਨਹੀਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਕਿਉਂਕਿ ਇਸ ਗੱਲ ਬਾਰੇ ਬਹੁਤ ਲੋਕ ਪੁੱਛਦੇ ਹਨ ਕਿ ਸਾਨੂੰ ਘਰਾਂ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਜਾਂ ਨਹੀਂ। ਇਸ ਬਾਰੇ ਲੋਕ ਇਸ ਕਰਕੇ ਵੀ ਪੁੱਛਦੇ ਹਨ ਕਿ ਇਸ ਤਰ੍ਹਾਂ ਦੇ ਪ੍ਰਚਾਰਕ ਅਸਲ ਵਿੱਚ ਕਲਯੁਗ ਦਾ ਦੂਸਰਾ ਰੂਪ ਹੁੰਦੇ ਹਨ। ਇਸ ਤਰ੍ਹਾਂ ਦੇ ਲੋਕ ਅਕਸਰ ਕਲਯੁਗ ਦਾ ਦੂਸਰਾ ਰੂਪ ਹੁੰਦੇ ਹਨ। ਤੁਸੀਂ ਇਸ ਗੱਲ ਨੂੰ ਆਪ ਹੀ ਚੈੱਕ ਕਰ ਲੈਣਾ। ਕਈ ਲੋਕ ਆਪਣੇ ਘਰਾਂ ਵਿੱਚ ਦੇਸੀ ਘਿਓ ਦੀ ਜੋਤ ਲਗਾਉਂਦੇ ਸਨ, ਪਰ ਉਹਨਾਂ ਦੇ ਵਿੱਚੋਂ ਕਈ ਲੋਕਾਂ ਨੇ ਇਹ ਕੱਚੇ ਪਿੱਲਿਆਂ ਦੀਆਂ ਗੱਲਾਂ ਨੂੰ ਸੁਣ ਕੇ ਆਪਣੇ ਮਨ ਵਿੱਚ ਵਸਾ ਲਿਆ ਹੈ, ਆਪਣੇ ਘਰ ਵਿੱਚ ਜੋਤ ਲਗਾਉਣੀ ਬੰਦ ਕਰ ਦਿੱਤੀ। ਜਦੋਂ ਜੋਤ ਲਗਾਉਣੀ ਬੰਦ ਕਰ ਦਿੱਤੀ ਤਾਂ ਉਹਨਾਂ ਦੇ ਘਰ ਦਾ ਬੁਰਾ ਹਾਲ ਹੋ ਗਿਆ। ਉਹਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ ਲੱਗ ਗਈਆਂ ਜਿਹੜੀਆਂ ਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਸੀ ਆ ਰਹੀਆਂ। ਉਹਨਾਂ ਦਾ ਕੰਮਕਾਰ ਵੀ ਦਿਨੋਂ ਦਿਨ ਡਾਊਨ ਹੋ ਗਿਆ। ਅਸੀਂ ਖੁਦ ਕਈਆਂ ਨੂੰ ਜਾਣਦੇ ਹਾਂ ਜਿਨ੍ਹਾਂ ਦਾ ਇਹ ਹਾਲ ਹੋਇਆ ਹੈ। ਉਹਨਾਂ ਦੇ ਘਰ ਮਾੜੀਆਂ ਚੀਜ਼ਾਂ ਦਾ ਵਾਸ ਹੋਇਆ ਹੈ। ਉਹ ਹਰ ਰੋਜ਼ ਡਾਕਟਰਾਂ ਦੇ ਹੀ ਤੁਰੇ ਰਹਿੰਦੇ ਹਨ। ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਇੱਕ ਬੰਦਾ ਬਹੁਤ ਵੱਡੇ ਅਹੁਦੇ 'ਤੇ ਸੀ। ਉਹ ਵਾਰ-ਵਾਰ ਕਹਿੰਦਾ ਰਹਿੰਦਾ ਸੀ ਕਿ ਫਤਿਹਗੜ੍ਹ ਸਾਹਿਬ ਬੁਰਜ ਵਿੱਚ ਐਵੇਂ ਹੀ ਜੋਤ ਜਗਦੀ ਰਹਿੰਦੀ ਹੈ, ਉਸ ਜੋਤ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਜਦੋਂ ਉਹ ਇਸ ਤਰ੍ਹਾਂ ਵਾਰ-ਵਾਰ ਕਹਿੰਦਾ ਰਿਹਾ ਤਾਂ ਪਾਠੀਆਂ ਨੇ ਕਿਹਾ ਕਿ ਤੂੰ ਸਾਨੂੰ ਕੀ ਕਹਿੰਦਾ ਹੈ ਭਾਈ, ਤੂੰ ਵੀ ਇੱਥੇ ਹੀ ਰਹਿੰਦਾ ਹੈ, ਤੂੰ ਆਪ ਹੀ ਜਾ ਕੇ ਜੋਤ ਬੰਦ ਕਰ ਦੇ। ਉਸ ਵੱਡੇ ਅਹੁਦੇ ਵਾਲੇ ਬੰਦੇ ਨੇ ਬੁਰਜ ਵਿੱਚ ਜਾ ਕੇ ਜੋਤ ਬੁਝਾ ਦਿੱਤੀ। ਜਦੋਂ ਬੰਦਾ ਜੋਤ ਬੰਦ ਕਰਕੇ ਆਪਣੇ ਘਰ ਵਾਪਿਸ ਆਇਆ ਤਾਂ ਉਸ ਦੀ ਘਰਵਾਲੀ ਜਾਂਦਿਆਂ ਹੀ ਬੇਹੋਸ਼ ਹੋ ਗਈ। ਉਹ ਆਪਣੀ ਘਰਵਾਲੀ ਨੂੰ PGI ਲੈ ਕੇ ਗਿਆ। ਉਸ ਦੀ ਘਰਵਾਲੀ ਦੀ ਬਿਮਾਰੀ ਦੀ ਕੁਝ ਸਮਝ ਨਹੀਂ ਸੀ ਆ ਰਹੀ। ਉਹ ਬੰਦਾ ਆਪਣੀ ਘਰਵਾਲੀ ਨੂੰ ਲੈ ਕੇ ਬਹੁਤ ਸਾਰੇ ਹਸਪਤਾਲਾਂ ਵਿੱਚ ਤੁਰਿਆ ਫਿਰਦਾ ਰਿਹਾ, ਪਰ ਉਸਦੀ ਘਰਵਾਲੀ ਠੀਕ ਨਹੀਂ ਹੋਈ।
ਫਿਰ ਉਹ ਥੱਕ ਹਾਰ ਕੇ ਬੈਠ ਗਿਆ। ਫਿਰ ਉਸਨੇ ਪਾਠੀਆਂ ਨੂੰ ਪੁੱਛਿਆ ਕਿ ਮੈਨੂੰ ਕੁਝ ਸਮਝ ਨਹੀਂ ਆ ਰਹੀ ਕਿ ਮੈਂ ਕੀ ਕਰਾਂ, ਮੇਰੀ ਘਰਵਾਲੀ ਠੀਕ ਨਹੀਂ ਹੋ ਰਹੀ, ਡਾਕਟਰ ਨੂੰ ਵੀ ਕੁਝ ਸਮਝ ਨਹੀਂ ਆ ਰਹੀ, ਪਤਾ ਨਹੀਂ ਉਸਨੂੰ ਕੀ ਹੋ ਗਿਆ ਹੈ। ਫਿਰ ਉਹਨਾਂ ਪਾਠੀਆਂ ਨੇ ਜਵਾਬ ਦਿੱਤਾ ਕਿ ਤੂੰ ਜਿਹੜੀ ਫਤਿਹਗੜ੍ਹ ਸਾਹਿਬ ਦੀ ਜੋਤ ਬੁਝਾਈ ਸੀ, ਉਸ ਕਰਕੇ ਹੀ ਸਭ ਕੁਝ ਵਾਪਰ ਰਿਹਾ ਹੈ, ਜਿਸ ਕਰਕੇ ਤੇਰੀ ਘਰਵਾਲੀ ਦੀ ਜੋਤ ਹੁਣ ਬੁਝ ਜਾਣੀ ਹੈ। ਫਿਰ ਉਹ ਬੰਦਾ ਕਹਿਣ ਲੱਗਾ ਕਿ ਤੁਸੀਂ ਜਾ ਕੇ ਫਤਿਹਗੜ੍ਹ ਸਾਹਿਬ ਜੀ ਦੀ ਜੋਤ ਜਗਾ ਆਓ। ਉਹਨਾਂ ਪਾਠੀਆਂ ਨੇ ਕਿਹਾ ਕਿ ਇਸ ਤਰ੍ਹਾਂ ਜੋਤ ਨਹੀਂ ਜਗਣੀ, ਜਿਹੜੇ ਹੱਥਾਂ ਨਾਲ ਜੋਤ ਬੁਝਾਈ ਸੀ ਉਹਨਾਂ ਹੱਥਾਂ ਨਾਲ ਹੀ ਜੋਤ ਜਗਾ ਕੇ ਆ ਤੇ ਨਾਲੇ ਪੰਜ ਪਿਆਰੇ ਨਾਲ ਲੈ ਕੇ ਜਾ। ਪਹਿਲਾਂ ਗੁਰੂ ਸਾਹਿਬ ਜੀ ਤੋਂ ਅਰਦਾਸ ਕਰਕੇ ਮਾਫੀ ਮੰਗ, ਫਿਰ ਗੁਰੂ ਸਾਹਿਬ ਕਿਰਪਾ ਕਰਨਗੇ। ਫਿਰ ਉਸ ਬੰਦੇ ਨੇ ਉਸ ਤਰ੍ਹਾਂ ਹੀ ਕੀਤਾ। ਪੰਜ ਪਿਆਰੇ ਲੈ ਕੇ ਜਾ ਕੇ ਗੁਰੂ ਸਾਹਿਬਾਂ ਕੋਲ ਅਰਦਾਸ ਕਰਕੇ ਮਾਫੀ ਮੰਗੀ। ਫਿਰ ਉਸ ਜੋਤ ਨੂੰ ਆਪਣੇ ਹੱਥਾਂ ਦੇ ਨਾਲ ਜਗਾਇਆ। ਜਦੋਂ ਬੰਦਾ ਜੋਤ ਜਗਾ ਕੇ ਵਾਪਸ ਆਪਣੀ ਘਰਵਾਲੀ ਕੋਲ ਆਇਆ ਤਾਂ ਉਸ ਦੀ ਘਰਵਾਲੀ ਪਹਿਲਾਂ ਹੀ ਉੱਠ ਕੇ ਬੈਠੀ ਹੋਈ ਸੀ ਤੇ ਉਸ ਦੀ ਘਰਵਾਲੀ ਨੇ ਕਿਹਾ ਕਿ ਮੈਂ ਹੁਣ ਠੀਕ ਹਾਂ। ਇਸ ਤਰ੍ਹਾਂ ਉਸ ਵੱਡੇ ਅਹੁਦੇ ਵਾਲੇ ਬੰਦੇ ਦੀ ਅਕਲ ਟਿਕਾਣੇ ਆ ਗਈ। ਜਿਸ ਜੋਤ ਬਾਰੇ ਅਜੇ ਬਹੁਤ ਹੀ ਵਿਚਾਰ ਹਨ ਕਿ ਜਿਹੜਾ ਵੀ ਇਸ ਜੋਤ ਨੂੰ ਬੁਝਾਵੇਗਾ ਤਾਂ ਕਿਹਾ ਜਾਂਦਾ ਹੈ ਕਿ ਉਸ ਦੀਆਂ ਸਾਰੀਆਂ ਹੀ ਜੋਤਾਂ ਬੁਝ ਜਾਣਗੀਆਂ। ਹੁਣ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੋਤ ਲਗਾਉਣ ਨਾਲ ਕੀ ਹੁੰਦਾ ਹੈ। ਜਿੱਥੇ ਜੋਤ ਜਗਦੀ ਹੈ ਤਾਂ ਉੱਥੇ ਸ਼ਹੀਦ ਸਿੰਘ ਦਾ ਪਹਿਰਾ ਰਹਿੰਦਾ ਹੈ, ਕਿਉਂਕਿ ਜਿਹੜੇ ਗੁਰੂ ਸਾਹਿਬਾਨਾਂ ਦੇ ਨਾਲ ਸਿੰਘ ਸ਼ਹੀਦ ਹੋਏ ਹਨ ਉਹ 1.25 ਲੱਖ ਸ਼ਹੀਦ ਹਨ, ਜਿਨ੍ਹਾਂ ਦੀ ਖੁਰਾਕ ਦੇਗ ਅਤੇ ਜੋਤ ਦੀ ਖੁਸ਼ਬੂ ਹੈ। ਜਿੱਥੇ ਦੇਸੀ ਘਿਓ ਦੀ ਜੋਤ ਜਗਦੀ ਹੈ, ਉੱਥੇ ਸ਼ਹੀਦ ਸਿੰਘ ਆਪ ਹੀ ਆ ਜਾਂਦੇ ਹਨ। ਸ਼ਹੀਦ ਸਿੰਘ ਦੇਸੀ ਘਿਓ ਦੀ ਜੋਤ ਦੇ ਆਲੇ ਦੁਆਲੇ ਖੜ੍ਹੇ ਹੁੰਦੇ ਹਨ। ਉਹ ਜੋਤ ਦੀ ਖੁਸ਼ਬੂ ਨਾਲ ਹੀ ਰੱਜ ਜਾਂਦੇ ਹਨ। ਜਿੱਥੇ ਸ਼ਹੀਦ ਸਿੰਘ ਮੌਜੂਦ ਹੁੰਦੇ ਹਨ, ਉੱਥੇ ਕਦੇ ਵੀ ਮਾੜੀਆਂ ਸ਼ਕਤੀਆਂ ਨਹੀਂ ਆਉਂਦੀਆਂ। ਹੋਰ ਵੀ ਜੋ ਸਾਡੇ ਕੰਮ ਅੜੇ ਹੁੰਦੇ ਹਨ, ਸ਼ਹੀਦ ਸਿੰਘ ਉਹਨਾਂ ਨੂੰ ਵੀ ਸਿਰੇ ਚੜ੍ਹਾ ਦਿੰਦੇ ਹਨ। ਦੇਸੀ ਘਿਓ ਦੀ ਜੋਤ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਪੋਲੂਸ਼ਨ ਨਹੀਂ ਹੁੰਦਾ।
ਇਸ ਨਾਲ ਵਾਤਾਵਰਨ ਵਿੱਚ ਜਿਹੜੇ ਮਾੜੇ ਕੀਟਾਣੂ ਹੁੰਦੇ ਹਨ, ਉਹ ਵੀ ਮਰ ਜਾਂਦੇ ਹਨ। ਜਿਸ ਘਰ ਵਿੱਚ ਸਵੇਰ ਸ਼ਾਮ ਜੋਤ ਜਗਾਈ ਜਾਂਦੀ ਹੈ, ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਪਰ ਜੇਕਰ ਕਿਸੇ ਘਰ ਵਿੱਚ ਕੋਈ ਨਸ਼ਾ ਕਰਦਾ ਹੈ ਜਾਂ ਮਾਸ ਮੀਟ ਖਾਂਦਾ ਹੈ, ਉੱਥੇ ਸ਼ਹੀਦ ਸਿੰਘ ਨਹੀਂ ਆਉਂਦੇ। ਫਿਰ ਭਾਵੇਂ ਲਗਾਤਾਰ 24 ਘੰਟੇ ਜੋਤ ਜਗਾਈ ਜਾਵੋ। ਜਿਸ ਘਰ ਵਿੱਚ ਅੰਮ੍ਰਿਤ ਛਕਿਆ ਹੁੰਦਾ ਹੈ ਅਤੇ ਨਿਤਨੇਮ ਹੁੰਦਾ ਹੈ, ਉੱਥੇ ਜੋਤ ਲਗਾਉਣ ਨਾਲ ਸ਼ਹੀਦ ਸਿੰਘ ਆਪ ਹੀ ਆ ਜਾਂਦੇ ਹਨ ਅਤੇ ਕਿਰਪਾ ਕਰਦੇ ਹਨ। ਗੁਰੂ ਸਾਹਿਬ ਜੀ ਦਾ ਸੱਚਖੰਡ ਵਿੱਚ ਵੀ ਵਿਰਾਜਮਾਨ ਰਹਿੰਦੇ ਹਨ। ਗੁਰੂ ਸਾਹਿਬ ਸਿੱਖ ਸੰਗਤਾਂ ਦੇ ਕੰਮ ਸਿਰੇ ਚੜ੍ਹਾਉਣ ਲਈ ਸ਼ਹੀਦ ਸਿੰਘਾਂ ਅਤੇ ਦੇਵਤਿਆਂ ਨੂੰ ਹੀ ਭੇਜਦੇ ਹਨ। ਇਸ ਕਰਕੇ ਕਿਸੇ ਦੇ ਪਿੱਛੇ ਨਾ ਲੱਗੋ। ਜੇ ਉਹਨਾਂ ਦੀ ਗੱਲ ਮੰਨੋਗੇ ਤਾਂ ਬਹੁਤ ਘਾਟਾ ਖਾ ਲਓਗੇ। ਫਿਰ ਵਾਪਸ ਮੁੜ ਕੇ ਤੁਹਾਨੂੰ ਇਸ ਮਰਿਆਦਾ ਵਿੱਚ ਤੁਹਾਨੂੰ ਆਉਣਾ ਪਵੇਗਾ, ਫਿਰ ਜਾ ਕੇ ਕਿਰਪਾ ਹੋਵੇਗੀ। ਇਸ ਲਈ ਸਾਨੂੰ ਹਰ ਰੋਜ਼ ਸਵੇਰ ਸ਼ਾਮ ਦੋ ਸਮੇਂ ਘਰ ਵਿੱਚ ਜੋਤ ਲਗਾਉਣੀ ਜ਼ਰੂਰ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।